ਕੱਲ੍ਹ ਜਵੰਦੇ ਵੀਰ ਦਾ ਸਸਕਾਰ ਸੀਗਾ। ਬੜਾ ਸੈਡ ਡੇ ਸਾਡੀ ਇੰਡਸਟਰੀ ਲਈ ਲਾ ਲਓ। ਜਿਹੜਾ ਬੰਦਾ ਜਾਣਦਾ ਵੀ ਨਹੀਂ ਸੀਗਾ, ਉਹ ਵੀ ਉੱਥੇ ਸੀ, ਪਰਿਵਾਰ ਦੇ ਨਾਲ ਸੀ। ਕਈ ਮੇਰੇ ਵੀਰ ਭਰਾ ਕਲਾਕਾਰ ਇੱਦਾਂ ਦੇ ਸੀ ਜਿਹੜੇ ਕਦੇ ਮਿਲੇ ਨਹੀਂ ਸੀ, ਪਰ ਇੱਕ ਇੱਕ ਉਹ ਬੰਦਾ ਪੋਜ਼ੀਟਿਵਿਟੀ ਦਾ ਸੁਨੇਹਾ ਦਿੰਦਾ ਸੀ, ਤਾਂ ਉੱਥੇ ਸੀ। ਅਤੇ ਇੱਕ ਹੋਰ ਜਿਹੜੀ ਸਭ ਤੋਂ ਸ਼ੌਕਿੰਗ ਜਿਹੜੀ ਚੀਜ਼ ਹੋਈ ਆ ਵੀ ਮੈਂ ਇਹ ਦੱਸਣਾ ਚਾਹੁੰਦਾ ਵੀ ਬੰਦੇ ਇਹੋ ਜਿਹੀ ਜਗ੍ਹਾ ਵੀ ਪਲੈਨਿੰਗ ਕਰਕੇ ਕਿਵੇਂ ਆਉਂਦੇ ਆ। ਕੱਲ੍ਹ ਡੇਢ ਸੌ ਤੋਂ ਵੱਧ ਫੋਨ ਚੋਰੀ ਕਰਕੇ ਲੈ ਗਏ ਲੋਕ। ਮੇਰੇ ਨੋਨ ਨੋਨ ਦੇ ਦੋ ਤੋਂ ਤਿੰਨ ਲੱਖ ਰੁਪਈਆ। ਮੈਨੂੰ ਇਹ ਲੱਗਦਾ ਕਿ ਜਿਹੜੇ ਬੰਦੇ ਦੱਸ ਹੀ ਨਹੀਂ ਰਹੇ ਗੇ, ਪੰਜਾਹ ਸੱਠ ਲੱਖ ਰੁਪਈਆ ਬਣ ਜਾਣਾ। ਹਰ ਇੱਕ ਦੀ ਜੇਬ ਹਰ ਇੱਕ ਦੀ ਜੇਬ ਕੱਟ ਕੇ ਲੈ ਗਏ, ਫੋਨ ਲੈ ਗਏ, ਮੇਰਾ ਵੀ ਲੈ ਗਏ, ਜਸਵੀਰ ਜੱਸੀ ਭਾਈ ਦਾ ਵੀ ਲੈ ਗਏ, ਪਿੰਕੀ ਧਾਲੀਵਾਲ ਭਾਈ ਦੇ ਦੋ ਲੈ ਗਏ। ਮੈਂ ਸ਼ੌਕਿੰਗ ਆਪਣੇ ਲਈ ਵੀ ਇਹੋ ਜਿਹੀ ਜਗ੍ਹਾ ਬੰਦਾ ਪਲੈਨਿੰਗ ਕਰਕੇ ਆਉਂਦੇ ਆ ਵੀ ਅਸੀਂ ਚੋਰੀ ਕਰਨੀ ਆ। ਆਹ ਜਿਹੜੀਆਂ ਚੀਜ਼ ਇਹ ਬੜੀਆਂ ਸ਼ੌਕਿੰਗ ਆ। ਐਂਡ ਇਹ ਇੱਕ ਬੰਦੇ ਦਾ ਕੰਮ ਨਹੀਂ, ਪੱਚੀ ਤੀਹ ਬੰਦੇ ਆਏ ਹੋਣੇ ਆ।